ਦੁਨੀਆ ਕੋਲ ਦੁੱਖ ਰੋਵਾਂਗੇ ਨਾ, ਆਪਣੀ ਜ਼ਿੰਦਗੀ ਦਾ, ਜ਼ਿੰਦਗੀ ਦੀ ਕੋਈ ਗੱਲ, ਮੈਂ ਤਾਂ ਇਹ ਕਹਿੰਦਾ ਉਹਨਾਂ ਵੀ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਅੱਜ ਦੇ ਸਮੇਂ। ਕੋਈ ਦੁੱਖ ਵੀ ਹੈ ਨਾ, ਕਿਸੇ ਕੋਲ ਬੋਲਣ ਦੀ ਲੋੜ ਨਹੀਂ। ਜ਼ਿੰਦਗੀ ਦਾ ਕੋਈ ਦੁੱਖ, ਧਿਆਨ ਦਿਓ, ਕਿਸੇ ਨੂੰ ਦੱਸੋਗੇ, ਹੋ ਸਕਦਾ ਅਗਲਾ ਸੁਣ ਕੇ ਕੱਲ ਨੂੰ ਤੇਰਾ ਮਜ਼ਾਕ ਉਡਾਉਂਦਾ। ਹੋ ਸਕਦਾ ਅੱਜ ਤੇਰੇ ਤੋਂ ਸੁਣ ਕੇ ਕੱਲ ਨੂੰ ਤੇਰਾ ਮਜ਼ਾਕ ਬਣਾਵੇ, ਲੋਕਾਂ ਨੂੰ ਦੱਸੇ ਤਾਂ ਉਸੇ ਗੱਲ ਦਾ ਤੈਨੂੰ ਤਾਨਾ ਪੈ ਜੇ। ਜੇ ਦੁੱਖ ਸੁਣਾਉਣਾ ਹੈ ਨਾ, ਲੋਕਾਂ ਨੂੰ ਨਹੀਂ। ਜੇ ਜ਼ਿੰਦਗੀ 'ਚ ਕੋਈ ਦੁੱਖ ਲੱਗਿਆ ਵੀ ਇਹ, ਮਹਾਰਾਜ ਦੇ ਚਰਨਾਂ 'ਚ ਬਹਿ ਜਿਆ ਕਰ, ਇੱਥੇ ਹੌਲਾ ਹੋ ਜਿਆ ਕਰ। ਦੁਨੀਆ 'ਚ ਇੱਕ ਬੰਦੇ ਨਾਲ ਗੱਲ ਕਰ ਲੈ, ਤੈਨੂੰ ਸਾਰੇ ਪਿੰਡ 'ਚੋਂ ਸੁਣਨ ਨੂੰ ਮਿਲੇਗੀ। ਜਿਹੜੀ ਇੱਥੇ ਕਰੇਗਾ ਨਾ, ਇੱਥੇ ਤੇਰੀ ਗੱਲ ਵੀ ਸੁਣੀ ਜਾਣੀ ਤੇ ਤੇਰਾ ਹੱਲ ਵੀ ਇਹਨਾਂ ਨੇ ਕੱਢ ਦੇਣਾ। ਯਕੀਨ ਬਣਾ ਲਓ, ਭਰੋਸਾ ਬਣਾ ਲਓ।